ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੰਤ ਫਕੀਰ ਰਿਹਾ ਕਰਦੇ ਸਨ। ਜੋ ਵੀ ਉਹਨਾਂ ਕੋਲ ਜਾਇਆ ਕਰਦਾ, ਉਹਨਾਂ ਦੇ ਦੁੱਖ ਤੇ ਪਰੇਸ਼ਾਨੀਆਂ ਉਹ ਸੁਣਦੇ। ਉਹ ਨਾ ਮੱਥੇ ਤੋਂ ਉਹਨਾਂ ਦੇ ਭਾਗ ਪੜ੍ਹ ਕੇ ਤੇ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਕਿ ਆਹ ਕੰਮ ਨਾ ਕਰਿਆ ਜੇ। ਰਾਜੇ ਨੂੰ ਜਦੋਂ ਇਹ ਗੱਲ ਪਤਾ ਚੱਲੀ ਨਾ, ਤਾਂ ਰਾਜੇ ਨੇ ਉਹ ਸੰਤ ਫਕੀਰ ਨੂੰ ਆਪਣੇ ਮਹਿਲ ਦੇ ਵਿੱਚ ਬੁਲਾਇਆ। ਸੰਤ ਫਕੀਰ ਉੱਥੇ ਗਏ, ਉਹਨੇ ਬੜੀ ਸੇਵਾ ਪਾਣੀ ਕੀਤੀ। ਉਹਨੇ ਦੇਖਿਆ ਵੀ ਇਹ ਸੰਤ ਫਕੀਰ ਨਗਰ ਤੋਂ ਬਾਹਰ ਇੱਕ ਕੁਟੀਆ 'ਚ ਰਹਿੰਦੇ ਨੇ। ਸੰਤ ਫਕੀਰ ਨੂੰ ਸੋਨਾ ਚਾਂਦੀ ਦਿੱਤਾ ਜਾਵੇ ਤਾਂ ਕਿ ਇਹਨਾਂ ਦੀ ਜ਼ਿੰਦਗੀ ਬਦਲ ਜੇ। ਉਹ ਜਾਣ ਲੱਗੇ, ਥਾਲ ਭਰ ਕੇ ਸੋਨਾ ਚਾਂਦੀ ਸੰਤ ਫਕੀਰ ਨੂੰ ਦੇਣ ਲੱਗੇ। ਸੰਤ ਫਕੀਰ ਕਹਿੰਦੇ, ਰਾਜਾ, ਵੀ ਤੇਰੇ ਸੋਨਾ ਚਾਂਦੀ ਦਿੱਤਿਆਂ ਕੀ ਹੋਣਾ? ਜੇ ਮੈਂ ਕੁਟੀਆ 'ਚ ਰਹਿਣਾ ਤੇ ਮੇਰਾ ਮੈਂ ਕੁਟੀਆ 'ਚ ਹੀ ਰਹਿਣਾ। ਜੇ ਕਿਸੇ ਨੂੰ ਅਮੀਰ ਜਾਂ ਗਰੀਬ ਬਣਾਉਣਾ ਨਾ, ਤਾਂ ਉਹ ਪਰਮਾਤਮਾ ਦੇ ਹੱਥ ਹੈ, ਤੇਰੇ ਹੱਥ ਨਹੀਂ ਹੈ। ਹੁਣ ਨਾ ਇਹ ਗੱਲ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆਇਆ ਵੀ ਮੈਂ ਤਾਂ ਇਹਨਾਂ ਨੂੰ ਥਾਲ ਭਰ ਕੇ ਸੋਨਾ ਦੇਣ ਦਿਆ ਸੀ ਤੇ ਇਹ ਮੈਨੂੰ ਕਹਿੰਦੇ ਆ ਵੀ ਤੇਰੇ ਅਮੀਰ ਬਣਾਇਆ ਅਮੀਰ ਨਹੀਂ ਬਣਨਾ। ਉਹਨਾਂ ਕਿਹਾ ਵੀ ਜੇ ਇਹ ਗੱਲ ਹੈ ਨਾ, ਕੱਲ੍ਹ ਮੈਂ ਤੁਹਾਡੇ ਸਾਹਮਣੇ ਚਾਰ ਪੰਜ ਮਨੁੱਖਾਂ ਨੂੰ ਲੈ ਕੇ ਆਵਾਂਗਾ, ਤੁਸੀਂ ਦੱਸਿਓ ਵੀ ਇਹਨਾਂ ਚੋਂ ਕਿਹੜਾ ਅਮੀਰ ਬਣ ਸਕਦਾ ਤੇ ਕਿਹੜਾ ਨਹੀਂ ਬਣ ਸਕਦਾ। ਹੁਣ ਨਾ ਉਹ ਚਾਰ ਪੰਜ ਜਣਿਆਂ ਨੂੰ ਬੜੇ ਰਾਜਸੀ ਵਸਤਰ ਪਾ ਕੇ ਤੇ ਲੈ ਕੇ ਆਇਆ। ਉਹਦੇ ਵਿੱਚੋਂ ਸੰਤ ਫਕੀਰ ਜੀ ਨੇ ਇੱਕ ਨੂੰ ਅੱਗੇ ਬੁਲਾਇਆ ਤੇ ਕਿਹਾ, ਰਾਜਨ, ਇਹ ਜਿਹੜਾ ਮਨੁੱਖ ਆ ਨਾ, ਇਹ ਗਰੀਬੀ 'ਚ ਜੰਮਿਆ ਤੇ ਗਰੀਬੀ 'ਚ ਹੀ ਇਹਦਾ ਅੰਤ ਹੋ ਜਾਣਾ। ਰਾਜੇ ਨੂੰ ਕਿਹਾ, ਉਹ ਮਨੁੱਖ ਨੂੰ ਭੇਜ ਦਿੱਤਾ। ਕਿਹਾ ਵੀ ਇਹਦਾ ਜ਼ਿਆਦਾਤਰ ਸਮਾਂ ਖੇਤ ਖਲਿਆਣ ਬਾਗ ਬਗੀਚੇ ਵਿੱਚ ਜਿਹੜਾ ਉਹ ਬਤੀਤ ਹੁੰਦਾ। ਮਿਹਨਤ ਕਰ, ਉੱਦਮ ਕਰ, ਇਹਦੇ ਕਰਮ ਬਦਲ ਸਕਦੇ ਨੇ, ਪਰ ਲਿਖਿਆ ਜੋ ਇਹਦੇ ਪਿਛਲੇ ਕਰਮ ਨੇ ਉਸ ਹਿਸਾਬ ਨਾਲ ਇਹ ਗਰੀਬ ਹੀ ਰਹੇਗਾ। ਰਾਜਾ ਕਹਿੰਦਾ ਵੀ ਤੁਸੀਂ ਠੀਕ ਕਿਹਾ, ਇਹ ਮੇਰੇ ਬਾਗ ਦਾ ਮਾਲੀ ਏ, ਪਰ ਤੁਸੀਂ ਹੁਣ ਕਿਹਾ ਤੇ ਮੈਂ ਇਸ ਨੂੰ ਅਮੀਰ ਜ਼ਰੂਰ ਬਣਾ ਕੇ ਵਿਖਾਵਾਂਗਾ। ਇੰਨਾ ਕਹਿ ਕੇ ਹੁਣ ਸੰਤ ਫਕੀਰ ਉੱਥੋਂ ਪਰਮਾਤਮਾ ਦਾ ਨਾਮ ਲੈ ਚਲੇ ਗਏ। ਹੁਣ ਰਾਜੇ ਨੇ ਨਾ ਕੀ ਕੀਤਾ ਵੀ ਅੱਜ ਨਾ ਸ਼ਾਮ ਨੂੰ ਟਹਿਲਣ ਗਏ। ਟਹਿਲਦੇ ਟਹਿਲਦੇ ਬਾਗ ਦੇ ਵਿੱਚ ਨਾ ਉਸੇ ਮਾਲੀ ਨੂੰ ਕੋਲ ਬੁਲਾਇਆ। ਮਾਲੀ ਨੂੰ ਨਾ ਇੱਕ ਚਿੱਠੀ ਦਿੱਤੀ ਤੇ ਕਿਹਾ ਵੀ ਕੱਲ੍ਹ ਨੂੰ ਨਾ ਤੂੰ ਇਹ ਚਿੱਠੀ ਨਾਲ ਦਾ ਜਿਹੜਾ ਨਗਰ ਹੈ ਨਾ, ਉਸ ਰਾਜੇ ਨੂੰ ਇਹ ਚਿੱਠੀ ਪਹੁੰਚਾ ਕੇ ਆਉਣੀ ਹੈ। ਉਦੋਂ ਤਾਂ ਡਰਦਾ ਕੁਛ ਨਾ ਆਖਿਆ, ਕਹਿੰਦਾ ਠੀਕ ਹੈ। ਮਨ 'ਚ ਸੋਚਦਾ ਵੀ ਇੱਥੇ ਤੇ ਮੈਂ ਚਾਰ ਰੰਬੀ ਖੁਰਚੇ ਮਾਰ ਕੇ ਇੱਥੇ ਫੁੱਲ ਬੂਟਿਆਂ ਨੂੰ ਪਾਣੀ ਦੇ ਸਾਰੀ ਦੁਪਹਿਰ ਮੈਂ ਇਹ ਕੁਟੀਆ ਦੇ ਵਿੱਚ ਸੌਣਾ। ਹੁਣ ਮੈਂ ਤਿੱਖੜ ਦੁਪਹਿਰੇ ਇਹ ਤੁਰਦਾ ਦੂਸਰੇ ਨਗਰ ਜਾਵਾਂਗਾ ਤੇ ਉੱਥੇ ਇਹ ਚਿੱਠੀ ਫੜਾ ਕੇ ਆਵਾਂਗਾ, ਐਵੇਂ ਮੈਂ ਧੁੱਪ 'ਚ ਬਿਲਕਦਾ ਫਿਰਾਂਗਾ। ਸਵੇਰ ਹੋਈ ਤੇ ਤੁਰਨਾ ਆਰੰਭ ਕੀਤਾ। ਨਗਰ ਤੋਂ ਬਾਹਰ ਹੀ ਹਜੇ ਜਾਣ ਦਿਆ ਸੀ, ਉਹਦਾ ਇੱਕ ਸਾਥੀ ਮਿਲਿਆ। ਉਹ ਕਹਿੰਦਾ ਵੀ ਭਰਾਵਾ, ਇੰਨਾ ਉਦਾਸ ਕਿਉਂ ਏ? ਕਹਿੰਦਾ ਉਦਾਸ ਨਾ ਹੋਵਾਂ ਤੇ ਹੋਰ ਕੀ ਹੋਵਾਂ ਦੱਸ? ਮੈਂ ਚੰਗਾ ਭਲਾ ਉੱਥੇ ਗੋਡੀ ਕਰਕੇ ਤੇ ਸ਼ਾਮ ਨੂੰ ਤਿੱਖੜ ਦੁਪਹਿਰੇ ਜਦੋਂ ਚੰਗੇ ਰੁੱਖਾਂ ਦੀ ਛਾਂ ਹੁੰਦੀ ਏ, ਉੱਥੇ ਪਾਣੀ ਜਿਹੜਾ ਤਰੋਂਕ ਕੇ ਤੇ ਸੌਨਾ ਵਾਂ, ਠੰਡੀ ਹਵਾ ਆਉਂਦੀ ਏ, ਫਲ ਉੱਥੋਂ ਖਾ ਲੈਨਾ ਵਾਂ। ਰਾਜੇ ਨੇ ਦੂਸਰੇ ਨਗਰ ਤੋਰ ਦਿੱਤਾ ਵੀ ਚਿੱਠੀ ਫੜਾ ਕੇ ਆ। ਹੁਣ ਜਿਹੜੀ ਚਿੱਠੀ ਮੈਂ ਉੱਥੇ ਦੇਣ ਚੱਲਾਂ ਵਾਂ।
ਤਿੱਖੜ ਧੁੱਪੇ ਦੇ ਚ ਝੁਲਸਦਾ ਫਿਰਦਾ। ਉਹ ਕਹਿੰਦਾ, ਭਰਾਵਾ, ਮੈਂ ਵੀ ਉਸੇ ਨਗਰ ਚੱਲਾਂ, ਮੈਂ ਰਾਜੇ ਨੂੰ ਉੱਥੇ ਤੇਰੀ ਚਿੱਠੀ ਫੜਾ ਦਾਂਗਾ, ਜਾਂ ਤੂੰ ਚਲਾ ਜਾ। ਇੰਨਾ ਕਹਿਣ ਦੀ ਦੇਰ ਸੀ, ਉਹ ਦੁਬਾਰਾ ਕੁਟੀਆ 'ਚ ਆ ਗਿਆ। ਹੁਣ ਉਹ ਤੁਰ ਤੁਰਨ ਦੀ ਉਹਨੂੰ ਆਦਤ ਨਹੀਂ ਸੀ। ਉਹ ਦੋ ਦਿਨ ਨਾ ਕੁਟੀਆ 'ਚ ਹੀ ਸੁੱਤਾ ਰਿਹਾ। ਹੁਣ ਉਹ ਚਿੱਠੀ ਲੈ ਕੇ ਜਦੋਂ ਉਹ ਪਹੁੰਚਿਆ, ਹੁਣ ਰਾਜੇ ਨੇ ਉਸ ਚਿੱਠੀ 'ਚ ਲਿਖਿਆ ਹੋਇਆ ਸੀ ਵੀ ਜਦੋਂ ਉਹ ਤੇਰੇ ਕੋਲ ਪਹੁੰਚੇ ਨਾ, ਵੀ ਇਹਨੂੰ ਤੂੰ ਅੱਧਾ ਰਾਜ ਆਪਣਾ ਦੇ ਦੀਂ, ਵੀ ਤੇਰੇ ਕੋਲ ਇਕਲੌਤੀ ਧੀ ਏ, ਅੱਧਾ ਰਾਜ ਤੂੰ ਇਹਦੇ ਨਾਮ ਕਰ ਦੀਂ ਤੇ ਅੱਧਾ ਰਾਜ ਮੈਂ ਆਪਣਾ ਇਹਦੇ ਨਾਮ ਕਰ ਦਾਂਗਾ। ਤੇ ਹੁਣ ਉਹਨੂੰ ਉਹ ਉੱਥੇ ਜਦੋਂ ਚਿੱਠੀ ਲੈ ਕੇ ਪਹੁੰਚਿਆ ਤੇ ਹੁਣ ਰਾਜੇ ਨੇ ਸੋਚਿਆ ਵੀ ਜ਼ਰੂਰ ਕੋਈ ਚੰਗਾ ਭਲਾ ਪੁਰਖ ਹੀ ਹੋਣਾ ਜਿਹਦੇ ਨਾਲ ਰਾਜੇ ਨੇ ਕਿਹਾ ਵੀ ਅੱਧਾ ਰਾਜ ਇਹਨੂੰ ਦੇ ਦੀਂ ਤੇ ਅੱਧਾ ਰਾਜ ਮੈਂ ਆਪਣਾ ਇਹਨੂੰ ਦੇ ਦਾਂਗਾ। ਉਹਨੇ ਨਾ ਹੁਣ ਜਿਹੜੇ ਸ਼ਾਦੀ ਦੇ ਪੂਰੇ ਬੈਂਡ ਬਾਜੇ ਸਨ ਤੇ ਸਭ ਕੁਝ ਬੁਲਾ ਕੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ। ਹੁਣ ਨਾ ਪਹਿਲਾਂ ਬਰਾਤਾਂ ਦੋ ਚਾਰ ਦਿਨ ਰਹਿ ਕੇ ਤੇ ਫੇਰ ਆਉਂਦੀਆਂ ਸਨ। ਹੁਣ ਉਧਰ ਦੋ ਦਿਨ ਬਾਅਦ ਜਦੋਂ ਕੁਟੀਆ 'ਚ ਆਪਣੀ ਚੋਂ ਨਿਕਲਿਆ ਤੇ ਉਧਰ ਰਾਜਾ ਫਿਰ ਸੈਰ ਕਰਨ ਲਈ ਆਇਆ। ਰਾਜਾ ਜਦੋਂ ਉਹਨੂੰ ਦੇਖਦਾ ਤੇ ਉਹਦੀ ਹੈਰਾਨੀ ਦੀ ਹੱਦ ਨਾ ਰਹੀ ਵੀ ਤੈਨੂੰ ਤਾਂ ਚਿੱਠੀ ਲੈ ਕੇ ਭੇਜਿਆ ਸੀ, ਤੂੰ ਇੱਥੇ ਕਿਵੇਂ? ਉਹਨੇ ਸਾਰੀ ਹੁਣ ਡਰਦੇ ਗੱਲ ਦੱਸਤੀ ਜੀ ਮੈਨੂੰ ਇਹ ਸੀ ਫੁੱਲ ਬੂਟੇ ਸੁੱਕ ਜਾਣਗੇ, ਇਹਨਾਂ ਨੂੰ ਪਾਣੀ ਕੌਣ ਦੇਵੇਗਾ, ਇਸ ਕਰਕੇ ਮੈਂ ਇੱਥੇ ਵਾਪਸ ਆ ਗਿਆ ਤੇ ਤਿੱਖੜ ਧੁੱਪ ਵੀ ਸੀ, ਮੈਨੂੰ ਧੁੱਪ 'ਚ ਤੁਰਨ ਦੀ ਆਦਤ ਵੀ ਨਹੀਂ ਹੈਗੀ। ਮੇਰਾ ਇੱਕ ਦੋਸਤ ਜਾਣ ਡਿਆ ਸੀ, ਉਸੇ ਨਗਰ ਜਾਣ ਡਿਆ ਸੀ, ਉਹਨੇ ਕਿਹਾ ਮੈਂ ਤੇਰੀ ਚਿੱਠੀ ਪਹੁੰਚਦੀ ਕਰ ਦਾਂਗਾ। ਰਾਜੇ ਨੂੰ ਸੁਣ ਬੜਾ ਜ਼ਿਆਦਾ ਗੁੱਸਾ ਆਇਆ, ਪਰ ਰਾਜੇ ਨੂੰ ਲੱਗਾ ਵੀ ਸ਼ਾਇਦ ਇਸ ਤੋਂ ਗਲਤੀ ਨਾਲ ਹੋ ਗਿਆ, ਹੋਰ ਇੱਕ ਕੰਮ ਕੀਤਾ ਜਾਵੇ। ਰਾਜੇ ਨੇ ਕਿਹਾ ਵੀ ਜਿਹੜੀ ਬਾਗ 'ਚ ਹੁਣ ਤਾਜ਼ੀ ਫਸਲ ਹੋਈ ਹੈ ਨਾ, ਤੂੰ ਉਹ ਫਸਲ ਲੈ ਕੇ ਆ। ਹੁਣ ਗਰਮੀਆਂ ਦੇ ਦਿਨ ਸਨ, ਤਰਬੂਜ ਬੜੇ ਜ਼ਿਆਦੇ ਹੋਏ। ਉਹਨੇ ਨਾ ਬੜੇ ਸਾਰੇ ਤਰਬੂਜ ਇਕੱਠੇ ਕੀਤੇ ਤੇ ਰਾਜੇ ਦੇ ਸਾਹਮਣੇ ਲੈ ਕੇ ਤੇ ਹਾਜ਼ਰ ਹੋ ਗਿਆ। ਰਾਜੇ ਨੂੰ ਲੱਗਾ, ਰਾਜੇ ਨੇ ਜਦੋਂ ਤਰਬੂਜ ਦੇਖੇ ਤੇ ਬੜਾ ਜ਼ਿਆਦਾ ਖੁਸ਼ ਹੋਇਆ। ਹੁਣ ਮਾਲੀ ਨੂੰ ਲੱਗਾ ਵੀ ਇਹ ਰਾਜਾ ਤੇ ਬੜਾ ਜ਼ਿਆਦਾ ਖੁਸ਼ ਹੋ ਗਿਆ, ਜ਼ਰੂਰ ਕੋਈ ਨਾ ਕੋਈ ਇਨਾਮ ਦੇਵੇਗਾ। ਹੁਣ ਉਹ ਮਾਲੀ ਦਾ ਨਾ ਤਾਂ ਮਾਂ ਪਿਓ ਸੀ, ਉਹ ਵੀ ਛੋਟੀ ਉਮਰੇ ਉਹਦੇ ਅਕਾਲ ਚਲਾਣੇ ਕਰ ਗਿਆ, ਇਕੱਲਾ ਹੀ ਘਰ ਸੀ। ਦੁਪਹਿਰੇ ਇੱਥੇ ਆਰਾਮ ਕਰ ਜਾਂਦਾ, ਸ਼ਾਮ ਨੂੰ ਘਰ ਜਾਇਆ ਕਰਦਾ। ਰਾਜੇ ਨੇ ਨਾ ਆਪਣੇ ਮੰਤਰੀ ਨੂੰ ਇਸ਼ਾਰਾ ਕੀਤਾ, ਉਹ ਇੱਕ ਤਰਬੂਜ ਉੱਥੋਂ ਚੁੱਕ ਕੇ ਤੇ ਲੈ ਕੇ ਚਲਾ ਗਿਆ। ਹੁਣ ਉਹ ਤਰਬੂਜ ਵਿੱਚੋਂ ਖਾਲੀ ਕਰਕੇ ਇਹ 'ਚ ਸੋਨਾ, ਚਾਂਦੀ, ਹੀਰੇ, ਜਵਾਹਰਾਤ ਭਰ ਕੇ ਉਵੇਂ ਉਹਨੂੰ ਜੋੜ ਕੇ ਤੇ ਵਾਪਸ ਲੈ ਆਇਆ। ਰਾਜਾ ਕਹਿੰਦਾ ਵੀ ਤੂੰ ਇਸ ਵਾਰ ਨਾ ਫਸਲ ਬੜੀ ਚੰਗੀ ਬੀਜੀ ਏ ਤੇ ਇਹ ਹੈ ਵੀ ਬੜੇ ਮਿੱਠੇ ਨੇ, ਇਸ ਕਰਕੇ ਆਹ ਜਿਹੜਾ ਦਵਾਣਾ ਹੈ ਮੈਂ ਤੈਨੂੰ ਹੀ ਇਨਾਮ ਵਿੱਚ ਦੇਣਾ ਵਾ। ਉਹਨੇ ਇਨਾਮ ਲੈ ਕੇ ਮੂੰਹ ਐਵੇਂ ਕਰ ਲਿਆ ਵੀ ਜਿਵੇਂ ਉਹਨੂੰ ਕੋਈ ਖੁਸ਼ੀ ਨਾ ਹੋਈ ਹੋਵੇ, ਪਰ ਰਾਜੇ ਨੂੰ ਇਹ ਸੀ ਘਰ ਜਾਏਗਾ ਤੇ ਖੁਸ਼ੀ ਹੋਵੇਗੀ। ਉਹ ਕਹਿੰਦਾ ਮਨ 'ਚ ਸੋਚਦਾ ਵੀ ਰਾਜੇ ਨੇ ਦਿੱਤਾ ਵੀ ਤੇ ਕੀ ਦਵਾਣਾ ਦਿੱਤਾ, ਕੋਈ ਹੋਰ ਸ਼ੈ ਦੇ ਦਿੰਦਾ। ਹੁਣ ਰਾਜੇ ਨੇ ਉਹਨੂੰ ਖੁਸ਼ੀ-ਖੁਸ਼ੀ ਉੱਥੋਂ ਤੋਰ ਦਿੱਤਾ। ਹੁਣ ਮਨ 'ਚ ਨਾ ਸੋਚੀ ਜਾਂਦਾ ਵੀ ਰਾਜੇ ਨੇ ਕੀ ਮੈਨੂੰ ਦਵਾਣਾ ਦਿੱਤਾ, ਰਾਜਾ ਚਾਹੁੰਦਾ ਤੇ ਹੋਰ ਵੀ ਕੁਝ ਦੇ ਸਕਦਾ ਸੀ, ਇੱਥੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਮਨ 'ਚ ਐਵੇਂ ਦੇ ਵਿਚਾਰ ਕਰੀ ਜਾਂਦਾ।
ਸਾਹਮਣੇ ਉਹਦਾ ਹੋਰ ਕੋਈ ਗਵਾਂਢੀ ਹੁੰਦਾ ਤੇ ਉਹ ਤੁਰਿਆ ਆਉਂਦਾ। ਕਹਿੰਦਾ ਵੀ ਭਲੇ ਪੁਰਖਾ, ਕਿਉਂ ਕੱਲਾ ਹੀ ਗੱਲਾਂ ਕਰੀ ਆਉਂਦਾ? ਕਹਿੰਦਾ ਦੱਸ, ਕੱਲਾ ਗੱਲਾਂ ਨਾ ਕਰਾਂ ਤਾਂ ਹੋਰ ਕੀ ਕਰਾਂ? ਰਾਜੇ ਨੇ ਵੇਖ ਮੈਨੂੰ ਕੀ ਇਨਾਮ ਦਿੱਤਾ। ਮੈਂ ਸਾਰਾ ਦਿਨ ਰਾਤ ਉਹਦੇ ਬਾਗ ਦੀ ਰਾਖੀ ਕਰਦਾ ਤੇ ਇਨਾਮ ਵਜੋਂ ਮੈਨੂੰ ਕੀ ਦਿੱਤਾ? ਇਹ ਦਵਾਣਾ। ਇਹ ਦਵਾਣੇ ਦਾ ਦੱਸ ਮੈਂ ਕੀ ਕਰਾਂ? ਇੰਨਾ ਵੱਡਾ ਮੇਰਾ ਟੱਬਰ, ਮੇਰਾ ਤੇ ਹੈ ਵੀ ਨਹੀਂ, ਤੇ ਮੈਂ ਇਹਦਾ ਕਰਾਂਗਾ ਵੀ ਕੀ? ਉਹ ਕਹਿੰਦਾ ਵੀ ਤੈਨੂੰ ਰਾਜੇ ਨੇ ਇਨਾਮ ਦਿੱਤਾ ਹੈ, ਜੇ ਮੈਨੂੰ ਰਾਜਾ ਇਨਾਮ ਦਿੰਦਾ ਨਾ ਤੇ ਮੈਂ ਤੇ ਬੜਾ ਖੁਸ਼ ਹੋਣਾ ਸੀ, ਮੇਰੇ ਤੇ ਸਾਰੇ ਟੱਬਰ ਨੇ ਖੁਸ਼ ਹੋ ਜਾਣਾ ਸੀ ਵੀ ਖਾਣ ਲਈ ਦਵਾਣਾ ਮਿਲਿਆ। ਲੈ ਕਹਿੰਦਾ ਫਿਰ ਤੂੰ ਆਪਣੇ ਟੱਬਰ ਨੂੰ ਹੀ ਖੁਸ਼ ਕਰ ਲੈ। ਉਹਨੂੰ ਦਵਾਣਾ ਦੇ ਕੇ ਆਪ ਘਰ ਚਲਾ ਗਿਆ। ਹੁਣ ਉਹ ਜਦੋਂ ਸਵੇਰੇ ਉਹਨੂੰ ਉਹ ਟੱਕਰਦਾ ਦੁਬਾਰਾ ਰਾਜੇ ਦੇ ਕੋਲ ਜਾ ਕੇ ਤੇ ਉੱਥੇ ਗੋਡੀ ਕਰਨ ਦਿਆ ਹੁੰਦਾ। ਰਾਜਾ ਕਹਿੰਦਾ ਵੀ ਕਿਉਂ ਤੂੰ ਦਵਾਣਾ ਨਹੀਂ ਖਾਧਾ? ਕਹਿੰਦਾ ਜੀ ਦਵਾਣਾ ਤਾਂ ਮੈਂ ਇੱਥੇ ਰੋਜ਼ ਖਾ ਹੀ ਲੈਨਾ, ਮੈਨੂੰ ਮੇਰਾ ਇੱਕ ਸਾਥੀ ਟੱਕਰਿਆ ਸੀ ਤੇ ਮੈਂ ਉਹ ਦਵਾਣਾ ਉਹਨੂੰ ਦੇ ਦਿੱਤਾ। ਰਾਜੇ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਰਾਜਾ ਨਾ ਅੰਦਰ ਚਲਾ ਗਿਆ। ਹੁਣ ਨਾ ਜਦੋਂ ਸ਼ਾਮ ਹੋਈ ਤੇ ਉਹ ਜਦੋਂ ਘਰ ਜਾਣ ਦਿਆ ਹੁੰਦਾ, ਉਹ ਆਪਣੇ ਗਵਾਂਢੀ ਨੂੰ ਬੜੇ ਸੋਹਣੇ ਵਸਤਰ ਵਿੱਚ ਤੇ ਘਰ ਦੀ ਵੀ ਨਵੀਂ ਉਸਾਰੀ ਹੋਣ ਦੀ ਹੁੰਦੀ। ਉਹ ਕਹਿੰਦਾ ਵੀ ਭਰਾਵਾ ਤੇਰਾ ਤੈਨੂੰ ਕਿਹੜਾ ਖਜ਼ਾਨਾ ਲੱਭਿਆ? ਉਹ ਕਹਿੰਦਾ ਭਰਾਵਾ ਵੀ ਤੇਰੀ ਹੀ ਦੇਣ ਸੀ, ਤੂੰ ਜਿਹੜਾ ਦਵਾਣਾ ਦਿੱਤਾ ਸੀ ਉਹ 'ਚ ਤਰ੍ਹਾਂ ਤਰ੍ਹਾਂ ਦਾ ਸੋਨਾ, ਚਾਂਦੀ, ਹੀਰੇ ਤੇ ਜਵਾਹਰਾਤ ਸਨ ਤੇ ਉਹਦੇ ਨਾਲ ਹੀ ਮੈਂ ਆਪਣੀ ਕਿਸਮਤ ਬਦਲ ਲਈ। ਮੈਂ ਹੁਣ ਚੰਗੇ ਵਸਤਰ ਵੀ ਪਾ ਰਿਹਾ ਵਾਂ, ਹੋਰ ਤੇ ਹੋਰ ਅੱਜ ਜਿਹੜਾ ਨਵਾਂ ਘਰ ਬਣਦਾ ਪਿਆ ਉਸੇ ਤੋਂ ਉਸਾਰੀ ਹੋਣ ਦੀ। ਉਹ ਮੱਥੇ ਤੇ ਹੱਥ ਮਾਰਦਾ। ਉੱਧਰ ਨਾ ਹੁਣ ਉਹ ਜਿਹੜਾ ਕਿਸੇ ਦੀ ਬਰਾਤ ਆਉਣ ਦੀ ਹੁੰਦੀ, ਅੱਗੇ ਘੋੜੇ ਤੇ ਅੱਗੇ ਹਾਥੀ, ਉਹ ਲੱਗਦਾ ਵੀ ਕਿਸੇ ਰਾਜੇ ਦੀ ਬਰਾਤ ਸਾਡੇ ਨਗਰ ਤੋਂ ਲੰਘਦੀ ਹੁੰਦੀ। ਕੁਝ ਨੇੜੇ ਆ ਕੇ ਦੇਖਦਾ ਵੀ ਉਹਦਾ ਸਾਥੀ ਹੁੰਦਾ। ਉਹ ਕਹਿੰਦਾ ਭਰਾਵਾ ਵੀ ਤੇ ਤੂੰ ਤੇ ਮੇਰੇ ਵਰਗਾ ਫਟੇ ਹਾਲ ਸੀ, ਵੀ ਤੇਰੇ ਨਾਲ ਇਹ ਸਾਰਾ ਕੁਝ ਕਿਵੇਂ ਵਾਪਰਿਆ? ਉਹਨੇ ਕਿਹਾ ਵੀ ਭਰਾਵਾ ਵੀ ਤੂੰ ਹੀ ਤਾਂ ਜਿਹੜਾ ਖੱਤ ਦਿੱਤਾ ਸੀ ਉਹਦੇ 'ਚ ਲਿਖਿਆ ਹੋਇਆ ਸੀ ਵੀ ਜਾ ਕੇ ਜਦੋਂ ਇਹ ਮਨੁੱਖ ਪਹੁੰਚੇ ਤੇ ਆਪਣੀ ਧੀ ਦਾ ਰਾਜਾ ਇਹਦੇ ਨਾਲ ਵਿਆਹ ਕਰ ਦੀਂ ਤੇ ਅੱਧਾ ਰਾਜ ਇਹਨੂੰ ਦੇ ਦੀਂ। ਹੁਣ ਉਹਦਾ ਵਿਆਹ ਹੋ ਚੁੱਕਿਆ ਸੀ, ਉਹ ਹੁਣ ਕੁਝ ਵੀ ਨਹੀਂ ਕਰ ਸਕ ਕਰ ਕਰ ਸਕਦਾ ਸੀ। ਉਹਨੇ ਮੱਥੇ ਤੇ ਹੱਥ ਮਾਰਿਆ। ਉਧਰ ਰਾਜਾ ਨਾ ਉਹ ਸੰਤ ਫਕੀਰ ਜੀ ਦੇ ਕੋਲ ਗਿਆ, ਜਾ ਕੇ ਕਿਹਾ ਵੀ ਮੈਂ ਵੇਖੋ ਦੋ ਵਾਰ ਉਹਨੂੰ ਅਮੀਰ ਬਣਾਉਣਾ ਚਾਹਿਆ, ਇੱਕ ਵਾਰ ਤੇ ਖੱਤ ਲਿਖ ਕੇ ਰਾਜਾ ਹੀ ਬਣਾਉਣਾ ਚਾਹਿਆ, ਇੱਕ ਵਾਰ ਉਹਨੂੰ ਹੀਰੇ ਚਾਂਦੀ ਸੋਨਾ ਜਵਾਹਰਾਤ ਦਿੱਤੇ, ਪਰ ਦੋਨੋਂ ਵਾਰ ਉਹਨੇ ਉਹਦੇ ਜਿਹੜੀ ਕਿਸਮਤ ਸੀ ਉਹਨੇ ਗਰੀਬ ਹੀ ਰਹੀ। ਅੱਗੋਂ ਸੰਤ ਫਕੀਰ ਕਹਿੰਦੇ ਵੀ ਮਨੁੱਖ ਦੇ ਜਿਹੜੇ ਭਾਗ ਨੇ ਨਾ ਉਹ ਜਿਹੜੇ ਉਹ ਉਵੇਂ ਲਿਖੇ ਜਾਂਦੇ ਨੇ ਜਿਵੇਂ ਦੇ ਉਹਦੇ ਕਰਮ ਹੋਣ, ਪਰ ਮਨੁੱਖ ਨਾ ਆਪਣੀ ਮਿਹਨਤ ਤੇ ਉੱਦਮ ਨਾਲ ਚੰਗੇ ਕਰਮ ਕਰਕੇ ਉਸ ਨੂੰ ਬਦਲ ਸਕਦਾ। ਹੁਣ ਤੂੰ ਉਹਦੇ ਲਈ ਕਰਮ ਚੰਗਾ ਕੁਝ ਸੋਚਿਆ ਸੀ, ਪਰ ਜੇ ਉਹ ਉੱਦਮ ਕਰਦਾ, ਖੱਤ ਲੈ ਕੇ ਆਪ ਜਾਂਦਾ ਤੇ ਉਹ ਰਾਜਾ ਬਣ ਸਕਦਾ ਸੀ। ਜੇਕਰ ਉਹ ਦਵਾਣਾ ਘਰ ਲੈ ਕੇ ਜਾਂਦਾ, ਉਹਨੂੰ ਕੱਟਦਾ ਤੇ ਉਹਦੇ ਕਰਮ ਬਦ ਉਹਦੇ ਜਿਹੜੇ ਕਿਸਮਤ ਸੀ ਉਹ ਬਦਲ ਸਕਦੀ ਸੀ। ਪਰ ਉਹਨੇ ਦੋਨਾਂ ਵਾਰ ਉੱਦਮ ਨਹੀਂ ਕੀਤੀ, ਮਿਹਨਤ ਨਹੀਂ ਕੀਤੀ। ਪਰ ਰਾਜਾ ਜੋ ਮਿਹਨਤ ਕਰਦਾ, ਚੰਗੇ ਕਰਮ ਕਰਦਾ, ਉਹਦੀ ਕਿਸਮਤ ਬਦਲ ਸਕਦੀ। ਆਪਾਂ ਕਿਸੇ ਨੂੰ ਅਮੀਰ ਗਰੀਬ ਨਹੀਂ ਬਣਾ ਸਕਦੇ, ਪਰਮਾਤਮਾ ਹੀ ਕਿਸੇ ਨੂੰ ਅਮੀਰ ਗਰੀਬ ਬਣਾ ਸਕਦਾ। ਹਾਂ, ਜੇ ਉਹ ਥੋੜ੍ਹੀ ਮਿਹਨਤ ਕਰ ਲੈਂਦਾ ਉਹ ਜ਼ਰੂਰ ਅਮੀਰ ਬਣ ਸਕਦਾ ਸੀ। ਰਾਜੇ ਨੂੰ ਹੁਣ ਸਮਝ ਆ ਗਿਆ ਸੀ। ਤੇ ਸੰਗਤ ਜੀ, ਇੱਥੋਂ ਆਪਾਂ ਨੂੰ ਵੀ ਸਿੱਖਣ ਨੂੰ ਮਿਲਦਾ ਕਿ ਚੰਗੇ ਕਰਮ ਕੀਤਿਆਂ, ਮਿਹਨਤ ਕੀਤਿਆਂ ਹੀ ਆਪਾਂ ਆਪਣੇ ਭਾਗ ਤੇ ਕਿਸਮਤ ਬਦਲ ਸਕਦੇ ਹਾਂ। ਇਸ ਲਈ ਮਿਹਨਤ ਦਾ ਪੱਲਾ ਕਦੇ ਨਾ ਛੱਡੋ। ਜੋ ਮਿਹਨਤ ਦਾ ਪੱਲਾ ਨਹੀਂ ਛੱਡਦੇ ਉਹ ਹਮੇਸ਼ਾ ਆਪਣੇ ਘਰ ਸੁਖੀ ਰਹਿੰਦੇ ਨੇ।
ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।